ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ ਵਾਲੇ, ਯੂਟਿਊਬ ਵਾਲੇ। ਕਹਿੰਦੇ ਐਡ ਲਵਾਉਣੀ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ 9814474797 ਨੰਬਰ ਤੇ। ਵੀਰੇ, ਆਪਾਂ ਅੱਜ ਟਰਾਲੇ ਲੈ ਕੇ ਆਏ ਆ, ਅਲੱਗ-ਅਲੱਗ ਦੇ ਟਰਾਲੇ ਲੈ ਕੇ ਆਏ ਆ, ਅਲੱਗ-ਅਲੱਗ ਵੀਰਾਂ ਕੋਲੇ ਆ, ਇੱਕੇ ਵੀਰ ਕੋਲੇ ਟਰਾਲੇ ਨਹੀਂ ਸਾਰੇ। ਤੇ ਅੱਡੋ ਅੱਡ ਏਰੀਏ 'ਚ ਟਰਾਲੇ ਆ ਤੇ ਅੱਡੋ ਅੱਡ ਪਿੰਡਾਂ ਦੇ ਵਿੱਚ ਖੜ੍ਹੇ ਆ, ਜ਼ਿਮੀਂਦਾਰ ਵੀਰਾਂ ਕੋਲੇ ਟਰਾਲੇ ਆ। ਆਹ ਵੀਰੇ ਟਰਾਲਾ 14-7 ਦਾ ਟਰਾਲਾ, ਇਹ ਬਿਲਕੁਲ ਨਵਾਂ ਟਰਾਲਾ। ਤੇ ਵੀਡੀਓ ਵੀਰੇ ਸਕਿੱਪ ਨਾ ਕਰਿਓ, ਸਾਰੀ ਵੇਖਿਓ। ਤੇ ਟਰਾਲਿਆਂ ਦੀ ਵੀਡੀਓ ਆ ਤੇ ਅਲੱਗ-ਅਲੱਗ ਵੀਡੀਓ ਆ ਟਰਾਲਿਆਂ ਦੀ, ਅਲੱਗ-ਅਲੱਗ ਪਿੰਡਾਂ 'ਚੋਂ ਆ, ਸ਼ਹਿਰਾਂ 'ਚੋਂ ਆ, ਅਲੱਗ-ਅਲੱਗ ਇਲਾਕਿਆਂ 'ਚੋਂ ਆ, ਸਾਰੇ ਇਲਾਕਿਆਂ ਦੇ ਕੰਮ ਆਉਣ ਲੱਗੋ ਜੀ। ਲਿਫਟ ਵਾਲਾ ਟਰਾਲਾ ਇਹ 14-7, ਜੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। ਬਹੁਤ ਵਧੀਆ ਟਰਾਲਾ, ਕੋਕਾ ਪੀਸ ਟਰਾਲਾ 14-7 ਦਾ, ਬਿਲਕੁਲ ਨਵਾਂ ਟਰਾਲਾ, ਬਿਲਕੁਲ ਅਣਲੱਗ ਟਰਾਲਾ। ਉੱਤੇ ਸਕਰੀਨ ਤੇ ਨੰਬਰ ਆ ਗਿਆ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਤੇ ਬਹੁਤ ਵਧੀਆ ਟਰਾਲਾ, ਕੋਕਾ ਪੀਸ ਟਰਾਲਾ, ਬਿਲਕੁਲ ਨਵੇਂ ਟਾਇਰ ਆ। ਰੇਟ ਵੀਰ ਨੇ ਦੱਸਿਆ ਨਹੀਂ, ਤੁਸੀਂ ਫੋਨ ਲਾ ਕੇ ਪੁੱਛ ਸਕਦੇ ਆ ਉਹਨੂੰ ਵੀ ਰੇਟ ਇਹਦਾ ਕੀ ਆ। ਤੇ ਪੂਰੇ ਮੈਂ ਰੇਟ ਵੀ ਦੱਸਾਂਗੇ ਗਾਂਹ ਟਰਾਲਿਆਂ ਦੇ, ਗਾਂਹ ਇਹ ਰੇਟ ਦੱਸੇ ਵੀ ਲੋਕਾਂ ਨੇ, ਵੀਰਾਂ ਨੇ। ਆਹ ਵੇਖ, ਆਹ ਵੀਰੇ ਟਰਾਲਾ, ਤੇ ਇਹ ਹੈਗਾ 16-7 ਦਾ ਟਰਾਲਾ। ਇਹ ਲਿਫਟ ਵਾਲਾ ਨਹੀਂ, ਦੂਜਾ ਸਿੰਗਲ ਆ। ਟਾਇਰ ਇਹਦੇ ਵੀ ਠੀਕ ਆ, ਮੰਜੀ ਨਾਲ ਆ, ਠੀਕ ਨਾ, ਮੰਜੀ ਨਾਲ ਆ। ਤੇ ਬਿਲਕੁਲ ਟਾਇਰ 70 ਤੋਂ 80 ਪੈਸੇ ਆ। ਤੇ ਅੰਮ੍ਰਿਤਸਰ ਇਲਾਕੇ 'ਚ ਖੜ੍ਹਾ ਟਰਾਲਾ ਇਹ, ਜੇ ਕਿਸੇ ਵੀਰ ਭਾਈ ਨੇ ਲੈਣਾ। ਤੇ ਇਹਦਾ ਮੰਗਦੇ ਆ 3,15,000, 3,15,000 ਰੁਪਇਆ ਮੰਗਦੇ। ਮੌਕੇ ਤੇ ਵੀਰ ਭਾਈ ਮਾਣ ਤਾਣ ਕਰ ਦਿਆਂਗੇ। ਬਹੁਤ ਵਧੀਆ ਟਰਾਲਾ, ਕੋਕਾ ਪੀਸ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ, 70 ਤੋਂ 80 ਪੈਸੇ ਟਾਇਰ ਆ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ ਤੇ ਵੀਡੀਓ ਸਕਿੱਪ ਨਾ ਕਰਿਓ, ਸਾਰੀ ਵੇਖਿਓ ਵੀਰੇ। 5-4 ਮਿੰਟਾਂ ਦੀ ਵੀਡੀਓ ਬਣਾਈ ਆਪਾਂ ਤੇ ਅਲੱਗ-ਅਲੱਗ ਏਰੀਆ ਦੇ ਟਰਾਲੇ ਆ, ਅਲੱਗ-ਅਲੱਗ, ਇੱਕੇ ਵੀਰ ਦੇ ਟਰਾਲੇ ਆ ਗਏ। ਪਿਆਰ ਉਹ ਵੀਡੀਓ ਨੂੰ ਬਹੁਤ ਦਿੱਤਾ ਲੋਕਾਂ ਨੇ ਤੇ ਪਿਆਰ ਉਵੇਂ ਹੀ ਇਹ ਵੀਡੀਓ ਨੂੰ ਦਿਓ। ਤੇ ਆਹ ਵੇਖੋ, 3,15,000 ਰੁਪਇਆ ਰੇਟ ਮੰਗਦੇ ਇਹਦਾ, 16-7। ਆਹ ਵੀਰੇ ਛਤਰੀ ਆ, ਕੋਈ ਨਵੇਂ ਟਰਾਲੇ ਆ, ਜੇ ਕਿਸੇ ਵੀਰ ਭਾਈ ਨੇ ਲੈਣੇ, ਵੀਰਾਂ ਸੰਪਰਕ ਕਰ ਲਓ। 20 ਕੁਆਂਟਲ ਤੋਂ ਉੱਤੇ ਟਰਾਲਾ, 1.5 ਲੱਖ ਰੁਪਇਆ ਮੰਗ ਕਰਦਾ ਤੇ ਪੂਰਾ ਸਾਫ਼ ਟਰਾਲਾ। ਜੇ ਕਿਸੇ ਵੀਰ ਭਾਈ ਨੇ ਲੈਣਾ ਤੇ ਵੀਰ ਨਾਲ ਸੰਪਰਕ ਕਰ ਲਓ। ਬਿਲਕੁਲ ਨਵਾਂ ਟਰਾਲਾ, ਕੋਕਾ ਪੀਸ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਤੇ ਸੰਪਰਕ ਕਰ ਲਓ। 1.5 ਲੱਖ ਰੁਪਇਆ ਮੰਗਦਾ ਤੇ ਪੂਰਾ ਵਧੀਆ ਟਰਾਲੇ ਹੁੰਦੇ ਆ, ਹੈਵੀ ਟਰਾਲੇ ਬਣਾਉਂਦੇ ਆ ਇਹ। ਉੱਤੇ ਸਕਰੀਨ ਤੇ ਨੰਬਰ ਆ ਗਿਆ ਤੇ ਸੰਪਰਕ ਕਰ ਸਕਦੇ ਆ। ਨਵੇਂ ਟਰਾਲੇ ਹੁੰਦੇ ਵੀਰ ਕੋਲੇ। ਹੋਰ ਵੀ ਕਿੰਨੇ ਟਰਾਲੇ ਲੈਣੇ ਆ, ਵੀਰ ਨਾਲ ਸੰਪਰਕ ਕਰ ਸਕਦੇ ਆ ਤੁਸੀਂ। ਤੇ ਕਿ 16-7 ਲੈ ਲਓ, 8 7, ਕਿੰਨੇ ਮਰਜ਼ੀ ਲੈ ਲਓ ਇਹਦੇ ਕੋਲੋਂ। ਤੇ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ। ਬਿਲਕੁਲ ਟਾਇਰ ਵੀ ਬਿਲਕੁਲ ਨਵੇਂ ਆ।
ਤੇ ਬਹੁਤ ਵਧੀਆ ਟਰਾਲੇ ਬਣਾਉਂਦੇ ਆ ਇਹ। 20 ਕੁਇੰਟਲ ਤੋਂ ਉੱਤੇ 1.5 ਲੱਖ ਰੁਪਈਆ ਮੰਗ ਕਰਦੇ।
ਆਹ ਵੀਰ
ਕੋਲੇ ਇੱਕ ਟਰਾਲੀ ਆ ਤੇ ਇੱਕ ਟਰਾਲਾ, ਸਕਰੀਨ ਤੇ ਨੰਬਰ ਲਾਇਆ, ਅਗਲੇ ਪਾਸੇ ਆਊਗਾ। ਪਿਆ 16-7 ਟਰਾਲਾ ਤੇ ਇਹਦੇ ਕੋਲੇ ਹੋਰ ਵੀ ਟਰਾਲੇ ਖੜੇ, ਵੀਰ ਭਾਈ ਨੇ ਲੈਣੇ ਵੀਰਾਂ ਸੰਪਰਕ ਕਰ ਸਕਦੇ ਆ। ਤੇ ਇੱਕ ਆਹ ਟਰਾਲੀ ਆ, ਤੇ ਕਿਸੇ ਵੀਰ ਭਾਈ ਨੇ ਲੈਣੀ, ਵੀਰ ਨਾਲ ਸੰਪਰਕ ਕਰ ਲਓ। ਬਹੁਤ ਵਧੀਆ ਟਰਾਲੀ ਆ ਬਿਲਕੁਲ ਲੈ ਇਹ। ਤੇ ਆਹ ਵੀ ਟਰਾਲਾ, ਤੇ ਇਹ ਮੈਨੂੰ ਮੇਰੇ ਲੈਫਟ ਵਾਲੇ ਨਹੀਂ, ਬਿਨਾਂ ਲੈਫਟ ਤੋਂ ਆ। ਸਾਰੀ ਜਾਣਕਾਰੀ ਲੈਣੀ ਹੈ ਤੁਸੀਂ ਫੋਨ ਲਾ ਕੇ ਲੈ ਸਕਦੇ ਆ। ਤੇ ਬਿਲਕੁਲ ਪੂਰੇ ਸਾਫ ਫਰਸ਼ ਲੱਗੀ ਆ, ਜੋੜ ਨਹੀਂ ਫਰਸ਼ ਦੇ ਵਿੱਚ, ਇੱਕੋ ਜੋੜ ਵਾਲੀ ਫਰਸ਼ ਲੱਗੀ ਵੀ ਆ। ਤੇ ਬਿਲਕੁਲ ਟਾਇਰ 70 ਤੋਂ 80 ਪੈਸੇ ਆ। ਜੇ ਕਿਸੇ ਵੀਰ ਭਾਈ ਨੇ ਲੈਣੇ, ਵੀਰਾਂ ਸੰਪਰਕ ਕਰ ਲਓ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਗਾ ਅਗਲੇ ਪਾਸੇ। ਤੇ ਟਰਾਲੀ ਵੀ ਬਿਲਕੁਲ ਆ ਨਵੇਂ ਵਰਗੀ ਟਰਾਲੀ ਆ, ਇਹ ਵੀ ਨਹੀਂ ਲੈਫਟ ਵਾਲੀ, ਇਹ ਵੀ ਸਿੰਗਲ ਆ। ਤੇ ਇਹ ਵੀ ਸਿੰਗਲ ਆ ਤੇ ਦੂਜੀ ਵੀ ਟਰਾਲਾ ਵੀ, ਤੇ ਇਹਦੇ ਟਾਇਰ ਹੈਗੇ ਆ 40 ਤੋਂ 50 ਪੈਸੇ। ਤੇ ਸਾਰੀ ਜਾਣਕਾਰੀ ਲੈਣੀ ਫੋਨ ਦੇ ਉੱਤੇ ਤੁਸੀਂ ਲੈ ਸਕਦੇ ਆ। ਤੇ ਵੀਡੀਓ ਸਕਿੱਪ ਨਾ ਕਰਿਓ, ਵੀਡੀਓ ਸਾਰੀ ਵੇਖਿਆ ਕਰੋ। ਅੱਜ ਵੀਰੇ ਆਪਾਂ ਪੰਜ ਤੋਂ ਛੇ ਟਰਾਲੇ ਲੈ ਕੇ ਆਵਾਂਗੇ ਤੇ ਸਰਕਾਰ ਵੀਰਾਂ ਦੇ ਦੀ ਟਰਾਲਿਆਂ ਦੀ ਮੰਗ ਕਰਦੇ ਲਈ ਆਪਾਂ ਟਰਾਲਿਆਂ ਦੀ ਵੀਡੀਓ ਆ। ਆਹ ਵੈਟ ਆ, ਠੀਕ ਹੈ ਨਾ? ਤੇ ਆਹ ਦੇ ਵੇਖੋ, ਆਹ ਸਾਡੇ ਜਿਹੜੇ ਮੱਕੀ ਵੱਢੀ ਜਾਂਦੇ, ਉਹ ਆਵਾਜ਼ ਆਊਗੀ ਵਿੱਚ, ਉਹ ਸੌਰੀ, ਮਾਫ ਕਰਿਓ। ਤੇ ਆਹ ਵੇਖੋ, ਟਰਾਲੀ ਆ, ਇੱਕ ਟਰਾਲਾ, ਤੇ ਸਾਰੀ ਵੇਖੋ, ਫੋਟੋਆਂ ਜਿਵੇਂ ਕਰੋ, ਸਾਰੀਆਂ ਚੈੱਕ ਕਰੋ ਕਿਵੇਂ ਆ। ਕੋਕਾ ਪੀ ਟਰਾਲੇ, ਟਰਾਲੀਆਂ ਇਹਨਾਂ ਵੀਰ ਕੋਲੇ, ਤੇ ਵੀ ਸਾਰੀ ਜਾਣਕਾਰੀ ਦੇ ਫੋਨ।
ਜੇ ਕਿਸੇ ਵੀਰ ਭਾਈ ਨੇ ਲੈਣੀ, ਵੀਰ ਨਾਲ ਸੰਪਰਕ ਕਰ ਲਓ। ਬਹੁਤ ਵਧੀਆ ਛਤਰੀ ਆ, ਕੋਕਾ ਪੀ ਛਤਰੀ ਆ। 7000 ਰੁਪਇਆ ਮੰਗਦੇ, ਮੌਕੇ ਤੇ ਵੀਰ ਵਾਲੇ ਮਾਣ ਤਾਣ ਕਰ ਦਿਆਂਗੇ। ਦੋ ਲਾਈਟਾਂ ਮੂਹਰੇ ਇੰਡੀਕੇਟਰ ਆ, ਇੱਕ ਟੂਲ ਆ, ਨਾਲ ਆ ਸਕੰਜਾ ਦੇਣਗੇ ਤੇ ਪੱਖਾ ਨਾਲ ਇਹਦੇ। ਜੇ ਕਿਸੇ ਵੀਰ ਭਾਈ ਨੇ ਲੈਣੀ ਆ ਤੇ ਵੀਰ ਨਾਲ ਸੰਪਰਕ ਕਰ ਲਓ। ਤੇ ਕੋਕਾ ਪੀਸ ਇਹ ਛਤਰੀ ਆ, ਬਿਲਕੁਲ ਨਵੀਂ ਛਤਰੀ ਆ, ਬਿਲਕੁਲ ਬਹੁਤ ਵਧੀਆ ਛਤਰੀ ਆ, ਬਿਲਕੁਲ ਸਿਰਫ 2 ਮਹੀਨੇ ਹੋਏ ਦੀ ਲਾਈ ਨੂੰ ਤੇ ਗਾਗੇ ਲਹਿਰੇ ਪਈ ਆ ਇਹ। ਜੇ ਕਿਸੇ ਵੀਰ ਭਾਈ ਨੇ ਲੈਣੀ ਆ ਤੇ ਵੀਰ ਨਾਲ ਸੰਪਰਕ ਕਰ ਸਕਦੇ ਆ।
ਇਹ ਤੇ 2016 ਮਾਡਲ ਆ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਟਾਇਰ ਬਿਲਕੁਲ ਨਵੇਂ ਆ ਤੇ ਮੂਹਰਲੇ ਤੇ ਮਗਰਲੇ, ਬਹੁਤ ਘੱਟ ਟਰੈਕਟਰ ਚੱਲਿਆ ਵਾ ਤੇ ਪੂਰਾ ਸਾਫ ਪਿਆ। ਤੇ ਜੇ ਕਿਸੇ ਵੀਰ ਭਾਈ ਨੇ ਲੈਣਾ, ਸੰਪਰਕ ਕਰ ਲਓ। ਮੂਹਰਲੇ ਟਾਇਰਾਂ ਦੀ ਫੋਟੋ ਪਾਈ, ਬਿਲਕੁਲ ਮੂਹਰਲੇ ਨਵੇਂ, ਲੀਕਰਾਂ ਵੀ ਨਹੀਂ ਘਸੀਆਂ ਜੀ ਤਾਈਂ। ਤੇ ਪੇਂਟ ਰੰਗ ਜਮਾਂ ਹਜੇ ਪੈਰਦਾਨਾਂ ਤੋਂ ਵੀ ਨਹੀਂ ਰੰਗ ਲਿਆ ਤੇ ਬ੍ਰੇਕਾਂ ਤੋਂ ਵੀ ਨਹੀਂ ਰੰਗ ਲਿਆ, ਕਿਹੜੇ ਹੁੰਦੇ ਆ ਪੈਡਲ, ਇਹਨਾਂ ਤੋਂ ਵੀ ਨਹੀਂ। ਤੇ ਸਕਰੀਨ ਦੇ ਉੱਤੇ ਨੰਬਰ ਆ ਗਿਆ ਵੀਰ ਦਾ, ਤੇ ਵੀਰ ਨਾਲ ਸੰਪਰਕ ਕਰ ਸਕਦੇ ਆ।
ਇਹ ਹੈਗਾ 16 ਮਾਡਲ ਤੇ ਸਕਰੀਨ ਦੇ ਉੱਤੇ ਨੰਬਰ ਆ ਗਿਆ, ਵੀਰ ਨਾਲ ਸੰਪਰਕ ਕਰ ਸਕਦੇ ਆ। ਰੇਟ ਦੱਸਦੇ ਤੁਹਾਨੂੰ। ਤੇ ਪੂਰਾ ਵਧੀਆ ਟਰੈਕਟਰ, ਕੋਕਾ ਪੀਸ, ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਲਓ। ਇਹਦਾ ਮੰਗਦੇ 5,40,000, ਮੌਕੇ ਤੇ ਵੀਰਾਂ ਦੇ ਮਾਣ ਤਾਣ ਕਰ ਦਿਆਂਗੇ। 5,40,000 ਰੁਪਇਆ ਮੰਗਦੇ ਆ, ਮੌਕੇ ਤੇ ਮਾਣ ਤਾਣ ਕਰ ਦਿਆਂਗੇ ਵੀਰਾਂ ਦੇ। ਤੇ ਪੂਰਾ ਕੋਕਾ ਪੀਸ ਟਰੈਕਟਰ ਆ, ਪੂਰਾ ਸਾਫ਼ ਪਿਆ, ਬਹੁਤ ਘੱਟ ਟਰੈਕਟਰ ਚੱਲਿਆ ਵਾ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਸਕਦੇ। ਕੋਕਾ ਪੀਸ ਟਰੈਕਟਰ ਆ, ਜਮਾਂ ਰੰਗ ਨਹੀਂ ਕਿਤੋਂ ਵੀ ਦਾਗੀ ਤੇ ਕਿਤੋਂ ਵੀ। ਵੀਰੇ, 855 ਟਰੈਕਟਰ ਆ, ਬਿਲਕੁਲ ਟਾਇਰ ਬਿਲਕੁਲ ਨਵੇਂ ਆ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਬਹੁਤ ਘੱਟ ਟਰੈਕਟਰ ਚੱਲਿਆ ਵਾ, ਡੈਕ ਉੱਤੇ ਲੱਗਿਆ ਵਾ, ਫਾਈਬਰ ਦੀ ਛਤਰੀ ਲੱਗੀ ਹੋਈ ਆ। ਤੇ ਇਹ 2015 ਮਾਡਲ ਆ ਤੇ ਪੂਰਾ ਸਾਫ਼ ਪਿਆ ਤੇ ਰੰਗ ਦੀ ਨੀਰਾ ਜਿਹਾ ਰੰਗ ਆ ਤੇ ਕੋਕਾ ਪੀਸ ਟਰੈਕਟਰ ਆ ਜਮਾਂ ਤੇ ਬਹੁਤ ਘੱਟ ਚੱਲਿਆ, ਵੀਰ ਦਾ ਸਾਂਭ ਕੇ ਰੱਖਿਆ ਸੀ। 2015 ਮਾਡਲ, ਉੱਤੋਂ ਵੀ ਸ਼ੋਅ ਦੀ ਫੋਟੋ ਪਾਈ ਆ, ਪਾਸਿਆਂ ਤੋਂ ਵੀ ਫੋਟੋਆਂ ਪਾਈਆਂ, ਕੱਲੀ ਕੱਲੀ ਵੀਰ ਦੇ ਫੋਟੋ ਪਾਈ ਆ। ਤੇ ਪੂਰਾ ਰੰਗ ਪੂਰਾ ਸਾਫ਼ ਟਰੈਕਟਰ ਆ, ਨਾਲ ਦੀ ਸ਼ੋਅ ਆ, ਜਮਾਂ ਹੀ ਨਹੀਂ ਲਾਹੀ ਹਜੇ ਤਾਈਂ। ਤੇ ਡੈਕ ਲੱਗਿਆ, ਫਾਈਬਰ ਦੀ ਛਤਰੀ ਲੱਗੀ ਆ, 2015 ਮਾਡਲ ਆ। ਟਾਇਰ ਉਹ ਦੂਜੇ ਆ ਇਹਦੇ, ਇਹ ਲੀਖਰ ਵਾਲੇ। ਜੇ ਕਿਸੇ ਵੀਰ ਭਾਈ ਨੇ ਲੈਣਾ, 4,90,000 ਡਿਮਾਂਡ ਕਰਦੇ ਵੀਰ, ਮੌਕੇ ਤੇ ਮਾਣ ਤਾਣ ਕਰ ਦਿਆਂਗੇ। ਮੂਹਰਲੇ ਟਾਇਰਾਂ ਦੇ ਮਰਗਾੜ ਲੱਗੇ ਵੇ ਆ, ਫਾਈਬਰ ਦੀ ਛਤਰੀ ਲੱਗੀ, ਡੈਕ ਲੱਗਿਆ, ਸਾਰਾ ਕੁਝ ਨਾਲ ਦੇਣਗੇ ਵੀਰਾਂ। ਸਕਰੀਨ ਦੇ ਉੱਤੇ ਨੰਬਰ ਆ ਗਿਆ, ਵੀਰ ਨਾਲ ਸੰਪਰਕ ਕਰ ਸਕਦੇ ਆ। ਟਾਇਰ ਬਿਲਕੁਲ 90 ਤੋਂ 80 ਪੈਸੇ ਪਏ ਆ, 80 ਤੋਂ 85 ਪੈਸੇ ਤੇ 90 ਪੈਸੇ ਟਾਇਰ ਪਏ ਆ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਕੋਕਾ ਪੀਸ ਟਰੈਕਟਰ ਆ, ਡਿਸਟ੍ਰੀਬਿਊਟਰ ਲੱਗਿਆ ਡਬਲ। ਵੀਰੇ, ਸੋਨਾਲੀਕਾ 750, ਛਤਰੀ ਲੱਗੀ ਆ, ਡੈਕ ਲੱਗਿਆ ਵਾ। ਤੇ ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਬਹੁਤ ਵਧੀਆ ਨਵੇਂ ਟਾਇਰ ਆ ਬਿਲਕੁਲ, ਮੂਹਰਲੇ ਤਾਂ ਬਿਲਕੁਲ ਨਵੇਂ ਆ ਤੇ ਮਗਰ ਤੋਂ 70 ਤੋਂ 80 ਪੈਸੇ ਟਾਇਰ ਆ। 16 ਮਾਡਲ ਆ ਤੇ ਜਮਾਂ ਨੀਰਾ ਜਿਹਾ ਰੰਗ ਆ, ਜਮਾਂ ਸਾਂਭ ਕੇ ਰੱਖਿਆ ਵੀਰ ਦਾ। ਤੇ 4.5 ਲੱਖ ਰੁਪਈਆ ਮੰਗਦੇ, ਮੌਕੇ ਤੇ ਵੀਰਾਂ ਨਾਲ ਮਾਣ ਤਾਣ ਕਰ ਦਿਆਂਗੇ। 16 ਮਾਡਲ ਆ, 4.5 ਲੱਖ ਰੁਪਈਆ ਮੰਗਦੇ ਆ। ਉੱਤੇ ਸਕਰੀਨ ਤੇ ਨੰਬਰ ਚੱਲੀ ਜਾਂਦਾ। ਟਰੈਕਟਰ ਪੂਰਾ ਸਾਂਭ ਕੇ ਰੱਖਿਆ, ਬਹੁਤ ਘੱਟ ਚੱਲਿਆ ਵਾ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਕੋਕਾ ਪੀਸ ਟਰੈਕਟਰ ਆ, ਸਾਰੀ ਜਾਣਕਾਰੀ ਲੈਣੀ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ।